ਹੁਣ ਕਿੱਥੋਂ ਤੱਕ ਬੁਸ਼ਰਮੀ ਲੋਕੀ ਸਹੀ ਜਾਂਦੇ ਕੈਨੇਡਾ ਜਾਣ ਲਈ ਭੈਣਾਂ ਨਾਲ ਆਵਾ ਲਈ ਜਾਂਦੇ ਹੁਣ ਕਿੱਥੋਂ ਤੱਕ ਬੁਸ਼ਰਮੀ ਲੋਕੀ ਸਹੀ ਜਾਂਦੇ ਕੈਨੇਡਾ ਜਾਣ ਲਈ ਭੈਣਾਂ ਨਾਲ ਆਵਾ ਲਈ ਜਾਂਦੇ ਓਏ ਘਰ ਦੀਆਂ ਇੱਜ਼ਤਾਂ ਨੈੱਟ ਉੱਤੇ ਹੁਣ ਆਉਂਦੀਆਂ ਨੇ ਓਏ ਲਾਈਕ ਵੇਊਆਂ ਖਾਤਰ ਕੱਪੜੇ ਲਾਉਂਦੀਆਂ ਨੇ ਓਏ ਵੱਡ ਖਾਨ ਨੂੰ ਪੈ ਜਾਣ ਜੇ ਕਿਤੇ ਟੋਕਦੇ ਓ ਮੈਂ ਕਹਿੰਦਾ ਥੋੜਾ ਸਾਫ ਤਰੱਕੀ ਰੋਕਦੇ ਓ ਅਗੇ ਕਹਿੰਦਾ ਓਏ ਮੱਝਾਂ ਵੇਚ ਕੇ ਰੱਖ ਲੈ ਲੋਕਾਂ ਕੁੱਤੇ ਓਏ ਡਿੱਗਦੇ ਫਿਰਦੇ ਗੱਬਰੂ ਜੋਵਣ ਰੁੱਤੇ ਓਏ ਮੱਝਾਂ ਵੇਚ ਕੇ ਰੱਖ ਲੈ ਲੋਕਾਂ ਕੁੱਤੇ ਓਏ ਓਏ ਡਿੱਗਦੇ ਫਿਰਦੇ ਗੱਬਰੂ ਜੋਵਣ ਰੁੱਤੇ ਓਏ ਦੁੱਧ ਕਿਉਂ ਤੇ ਮੱਖਣੀ ਕਿਧਰ ਖੋ ਗਈ ਏ ਓਏ ਹਰ ਇੱਕ ਚੀਜ਼ ਮਲਾਵਟ ਵਾਲੀ ਹੋ ਗਈ ਏ ਓਏ ਦੁੱਧ ਦੀ ਥਾਂ ਤੇ ਬੱਚਿਆਂ ਨੂੰ ਨਾ ਕੋਕਦਿਓ ਮੈਂ ਕਹਿੰਦਾ ਤੁਹਾਡਾ ਦਾਸ ਤਰਕੀ ਰੋਗਦਿਓ ਬੇਸ਼ੱਕ ਪਹਿਲਾਂ ਲੋਕ ਨਹੀਂ ਜਿਆਦਾ ਪੜਦੇ ਸੀ ਪਰ ਮਾਪਿਆਂ ਦਾ ਸਤਕਾਰ ਬਹੁਤ ਹੀ ਕਰਦੇ ਸੀ ਪਹਿਲਾ ਪੁੱਤ ਨਾ ਫੜਦਾ ਪਿਓ ਦੀ ਦਾੜੀ ਸੀ ਓਏ ਨਾਹੀਂ ਮਾਂ ਦੀ ਧੀ ਆਪਣੀ ਨਾਲ ਆੜੀ ਸੀ ਓਏ ਕਿੱਥੇ ਲਿਖਿਆ ਪਿਓ ਦੇ ਉੱਤੀਆਂ ਠੋਕਦੇ ਹੋ ਮੈਂ ਕਹਿੰਦਾ ਥੋੜਾ ਦਾਸਤ ਰੱਕੀ ਹੋ ਕਹਦੇ ਹੋ ਓਏ ਮੈਂ ਕਹਿੰਦਾ ਥੋੜਾ ਦਾਸਤ ਰਕੀ ਰੋ ਕਹਦੇ ਹੋ